ਵਾਹ ਵੀ ਵਾਹ, ਬੜਾ ਸੋਹਣਾ ਬਣ ਰਿਹਾ ਨਾ।
ਭੱਜੀ ਜਾਂਦਾ।
ਥੋੜੀ ਹਵਾ ਕਰਕੇ ਬ੍ਰੇਕ ਹੋ ਰਿਹਾ, ਕੋਈ ਗੱਲ ਨਹੀਂ, ਕਰੋ ਦੁਬਾਰਾ, ਆਪਾਂ ਵੀਡੀਓ ਬਣਾਈ ਰਹੇ ਹਾਂ। ਨੇੜੇ ਲਿਆਉਣਾ ਮੈਂ। ਵਾਹ ਵੀ ਵਾਹ, ਵੈਰੀ ਗੁੱਡ, ਕੀ ਬਾਤ ਹੈ ਬਈ। ਉਹ ਤੇਰੀ, ਇਸ਼ਾਨ ਨੇ ਵੀ ਬੜਾ ਵਧੀਆ ਬਣਾਇਆ। ਉਹ ਤੇਰੀ, ਵੈਰੀ ਗੁੱਡ।
ਅਨਾਇਤ ਦਾ ਵੀ ਬੜਾ ਵੱਡਾ ਬਣ ਗਿਆ। ਅਨਾਇਤ ਦਾ ਤਾਂ ਜਿਹੜਾ ਗਲਾਸ ਦੇ ਬਾਉਲ ਨਹੀਂ ਹੁੰਦੇ ਸੈਲਡ ਵਾਲੇ।
ਵਾਹ, ਵੈਰੀ ਗੁੱਡ।
Very good, Ishan.
ਦੇਖੋ ਜੀ, ਇੱਕ ਤਾਂ ਨਾਲੇ ਬੱਚੇ ਕੰਮ ਲੱਗੇ ਹੋਏ ਨੇ, ਇੱਕ ਕਿੰਨਾ ਸੋਹਣਾ ਉਹ ਕਰ ਰਹੇ ਨੇ, ਹਨਾ? ਇੱਕ ਕ੍ਰੀਏਟਿਵ ਆਰਟ ਹੀ ਹੈ ਇੱਕ ਇਹ ਇਹਨਾਂ ਦਾ।
ਇਸ਼ਾਨ ਵੀ ਦੇਖੋ, ਇਸ਼ਾਨ ਵੀ ਪ੍ਰੈਕਟਿਸ ਕਰ ਰਿਹਾ ਹੈ। ਉਹ ਇਸ਼ਾਨ ਦਾ ਵੀ ਬਾਉਲ ਬਣ ਗਿਆ।
ਗ੍ਰੇਟ। ਇਹ ਇਹਨਾਂ ਨੇ ਮਾਰਕੀਟ ਚੋਂ ਨਹੀਂ ਲਿਆਂਦਾ, ਇਹ ਸੋਲਿਊਸ਼ਨ ਇਹਨਾਂ ਨੇ ਆਪ ਬਣਾਇਆ ਤੇ ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇਹ ਕਿਵੇਂ ਬਣਦਾ, ਤਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਉਹ ਕਰਵਾ ਸਕੋ, ਇੰਜੋਏ ਕਰਵਾ ਸਕੋ, ਬਬਲਸ ਬਣਾਉਣੇ ਸਿਖਾ ਸਕੋ, ਤਾਂ ਕਿ ਇਹ ਕਿਸੇ ਕੰਮ ਲੱਗਣ, ਹੈ ਨਾ? ਨਾਲੇ ਇਹਨਾਂ ਦੇ ਵਿੱਚੋਂ ਕੁਛ ਨਾ ਕੁਛ ਆਰਟ ਵੀ ਇਹਨਾਂ ਨੂੰ ਮਿਲੂਗਾ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸ਼ੌਰਿਆ ਤੇ ਅਨਾਇਤ ਹੈ ਇਹਨਾਂ ਦਾ ਨਾਮ, ਨਾਲ ਇੱਕ ਇਹ ਛੋਟੂ ਹੈ ਇਸ਼ਾਨ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿਵੇਂ ਬਣਾਇਆ। ਹਾਂਜੀ ਬੱਚਿਓ, ਦੱਸੋ ਜੀ, ਤੁਸੀਂ ਨਾਨਕੇ ਆਏ ਹੋਏ ਹੋ? ਕੀ ਨਾਮ ਹੈ ਤੁਹਾਡਾ?
ਅਨਾਇਤ।
ਅਨਾਇਤ, ਠੀਕ ਹੈ। ਤੇਰਾ ਕੀ ਨਾਮ ਹੈ? ਉਹ ਵਾਹ ਵੀ ਵਾਹ, ਸ਼ੌਰਿਆ ਤਾਂ ਜੇ ਕੰਮ ਲੱਗਿਆ ਹੋਇਆ ਬਣਾਉਣ ਵਾਸਤੇ। ਦੇਖੋ ਕਿੱਡਾ ਵੱਡਾ ਬਣ ਗਿਆ ਨਾ ਬਈ। Wow, it's great. ਵਾਹ ਵਾਹ ਵਾਹ। ਦੱਸੋ ਅਨਾਇਤ, ਥੋੜਾ ਜਿਹਾ ਆਪਾਂ ਨੂੰ ਦੱਸੋ। ਇਕੱਠਾ ਹੋ ਗਿਆ ਨਾ ਜੋੜ ਜੋੜ।
ਕਿੱਡਾ ਵੱਡਾ।
ਦੱਸਿਓ, ਇਹ ਸੋਲਿਊਸ਼ਨ ਕਿਵੇਂ ਬਣਾਇਆ?
ਵਿਮ ਲਿਕੁਇਡ ਤੇ ਸ਼ੂਗਰ ਵਾਟਰ।
ਵਿਮ ਕਿੰਨਾ? ਹਾਂ, ਤੂੰ ਦੱਸ।
ਹੈਲੋ ਗਾਇਜ਼, ਮੈਂ ਆਹ ਬਬਲ ਬਣਾਇਆ। ਇਹਦੇ ਵਾਸਤੇ ਮੈਂ ਇੱਕ ਤਾਂ ਵਿਮ ਲੈਤਾ, ਵਿਮ ਦਾ ਥੋੜਾ ਜਿਹਾ ਇੰਨਾ ਪਾਰਟ ਕੱਟ ਕੇ ਉਹਦੇ ਵਿੱਚ ਫਿਰ ਉਹਨੂੰ ਐਂ ਚਾਕੂ ਨਾਲ ਕੱਟ ਕੇ ਫਿਰ ਉਹਨੂੰ ਪਾਣੀ ਦੇ ਵਿੱਚ ਪਾਤਾ।
ਡਿਸ਼ ਵਾਸ਼ਰ।
ਵਿਮ ਕੀ ਹੁੰਦਾ? ਵਿਮ?
Dish washer.
Vim ਜਿਹੜੀ ਕੋਈ ਸਾਬਣ ਲੈ ਲਓ ਜਾਂ ਫਿਰ ਵਿਨੇਗਰ ਲੈ ਲਓ, ਜਿਹੜਾ ਆਪਾਂ ਲੈ ਸਕਦੇ ਹਾਂ।
ਸਾਬਣ।
ਉਸ ਤੋਂ ਬਾਅਦ ਵਿਮ ਇੱਕ ਯੈਲੋ ਕਲਰ ਦਾ ਆਉਂਦਾ ਵਿਮ, ਲਿਕੁਇਡ ਆਉਂਦਾ ਇੱਕ, ਇੱਕ ਸਾਬਣ ਆਉਂਦੀ ਹੁੰਦੀ ਹੈ ਵਿਮ।
ਨਹੀਂ, ਵਿਮ ਲੈ ਲਓ। ਠੀਕ ਹੈ।
ਉਹ ਅਸੀਂ ਸਾਬਣ ਲੈਤੀ ਸੀਗੀ।
ਅੱਛਾ, ਤੁਸੀਂ ਸਾਬਣ ਲਈ ਹੈ, ਠੀਕ ਹੈ।
ਸਾਬਣ ਹੈਗੀ, ਉਹ ਦੂਜਾ ਲਿਕੁਇਡ ਹੈਗਾ ਨਹੀਂ ਸੀ, ਅਸੀਂ ਸਾਬਣ ਲੈ ਲਈ। ਸਾਬਣ ਥੋੜ੍ਹੀ ਜਿਹੀ ਇੰਨੀ ਕੁ ਕੱਟ ਕੇ ਉਹਦੇ ਵਿੱਚ ਫਿਰ ਪਾਣੀ ਨਾਲ ਘੋਲਤੀ ਤੇ ਅਸੀਂ ਚੀਨੀ ਤੇ ਪਾਣੀ ਨੂੰ ਮਿਕਸ ਕਰਕੇ ਉਸ ਤੋਂ ਬਾਅਦ ਉਹਨੂੰ ਗਰਮ ਹੋਣ ਤੇ ਰੱਖਤਾ। ਜਦੋਂ ਗਰਮ ਹੋ ਗਏ ਚੰਗੀ ਤਰ੍ਹਾਂ, ਵਿੱਚ ਘੁਲ ਗਈ ਚੀਨੀ, ਉਸ ਤੋਂ ਬਾਅਦ ਫਿਰ ਅਸੀਂ ਜਿਹੜੀ ਵਿਮ ਸੀਗੀ ਹਨਾ, ਉਹਨੂੰ ਚੰਗੀ ਤਰ੍ਹਾਂ ਘੋਲ ਕੇ ਫਿਰ ਉਹਦੇ ਵਿੱਚ ਚੀਨੀ ਪਾਤੀ। ਚੀਨੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਘੋਲ ਕੇ ਉਸ ਤੋਂ ਬਾਅਦ ਫਿਰ ਇਹਨਾਂ ਦੋਨਾਂ ਨੂੰ ਅਸੀਂ ਮਿਕਸ ਕਰਤਾ ਪੂਰਾ ਵਧੀਆ। ਉਸ ਤੋਂ ਬਾਅਦ
ਦਿਖਾਇਓ, ਇੱਧਰ ਦਿਖਾਇਓ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਅੱਛਾ, ਇਸ ਤਰ੍ਹਾਂ ਦਾ ਬਣ ਜਾਂਦਾ ਫਿਰ ਇਹ।
ਪਹਿਲਾਂ ਅਸੀਂ ਹੱਥ ਨਾਲ ਕੀਤਾ, ਹੱਥ ਨਾਲ ਇੰਨਾ ਸਾਨੂੰ ਸਕਸੈਸ ਮਿਲੀ ਨਹੀਂ। ਉਸ ਤੋਂ ਬਾਅਦ ਫਿਰ ਅਸੀਂ ਪੈਨ ਤੇ ਇੰਕ ਨਾਲ ਕਰਨ ਲੱਗ ਗਏ। ਪੈਨ ਤੇ ਇੰਕ ਨਾਲ ਵੀ ਇੰਨਾ ਵਧੀਆ ਨਹੀਂ, ਪੈਨ ਦੀ ਬਾਡੀ ਨਾਲ ਕਰਨ ਲੱਗ ਗਏ,
ਪੈਨ ਦੀ ਇੰਕ ਨਾਲ ਨਹੀਂ, ਪੈਨ।
ਬਾਡੀ ਨਾਲ, ਠੀਕ ਹੈ।
ਬਾਡੀ ਨਾਲ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਉੱਤੇ ਫੈਲਾਉਂਦੇ ਸੀ ਉਦੋਂ ਹੁੰਦਾ ਨਹੀਂ ਸੀ, ਜਦੋਂ ਅਸੀਂ ਥੱਲੇ ਫੈਲਾਉਣ ਲੱਗ ਗਏ ਉਦੋਂ ਬਹੁਤ ਵੱਡਾ ਵੱਡਾ ਬਣਨ ਲੱਗ ਗਿਆ। ਬਸ ਫਿਰ ਆਹੀ ਬਣ ਗਿਆ।
ਸ਼ਾਮ।
ਤੁਸੀਂ ਵੀ ਬਣਾਇਆ ਕਰੋ, ਆਪਦੇ ਬੱਚਿਆਂ ਨੂੰ ਸਿਖਾਇਆ ਕਰੋ ਕਿਵੇਂ ਬਣਾਉਂਦੇ ਨੇ। ਜਿਹੜੇ ਬੱਚੇ ਹੁੰਦੇ ਨੇ ਉਹ ਵੀ ਸਿੱਖਣ ਸਾਡੇ ਤੋਂ।
ਠੀਕ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿਖਾ ਰਹੇ ਹੋ? ਠੀਕ ਹੈ, ਠੀਕ ਹੈ। ਦੇਖੋ ਬਈ, ਬਹੁਤ ਵਧੀਆ ਸੋਹਣਾ ਲੱਗ ਰਿਹਾ। ਦੇਖੋ, ਦੇਖੋ ਜੀ, ਇਸ਼ਾਨ ਵੀ ਅੱਗੇ ਅੱਗੇ ਆ ਰਿਹਾ ਵੀ ਮੇਰੀ ਵੀ ਵੀਡੀਓ ਬਣਨੀ ਚਾਹੀਦੀ ਹੈ, ਹੈ ਨਾ ਇਸ਼ਾਨ? ਇਸ਼ਾਨ ਦਾ ਇਹ ਡਾਰਕ ਘੱਟ ਹੈ, ਉਹ ਤੁਹਾਡੇ ਵਾਲਾ ਡਾਰਕ ਜ਼ਿਆਦਾ ਹੈ, ਕੀ ਚੱਕਰ ਹੈ?
ਇਹਨੇ ਆਪਦਾ ਅਲੱਗ ਬਣਾਇਆ, ਅਸੀਂ ਆਪਦਾ ਅਲੱਗ ਬਣਾਇਆ।
ਅੱਛਾ, ਇਹਨੇ ਵੀ ਆਪਣਾ ਬਣਾਇਆ ਇਹਨੇ।
ਹੂੰ।
ਵਾਹ, ਓਹ ਓ ਵਾਓ, ਕਿੰਨਾ ਸੋਹਣਾ ਕਲਰ ਆ ਰਿਹਾ ਇਹ ਤੇ।
ਹੋ ਗਿਆ।
ਗ੍ਰੇਟ।
ਪਹਿਲਾਂ ਆਪਾਂ ਨੂੰ ਥੱਲੇ ਆਹ ਸੋਲੂਸ਼ਨ ਪਾਉਣਾ ਪੈਂਦਾ, ਫੇਰ ਹੀ ਬਣਦਾ ਹੈ।
ਥੋੜਾ ਪਾ ਲੈਣਾ।
ਅੱਛਾ, ਨੀਚੇ ਪਾਉਣਾ ਪੈਂਦਾ ਥੋੜ੍ਹਾ ਜਿਹਾ।
ਹੂੰ।
ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਣਾ ਪਊਗਾ।
ਵੈਸੇ ਤਾਂ ਸੋਲੂਸ਼ਨ ਕਾਫੀ ਪੈ ਹੀ ਗਿਆ ਨੀਚੇ।
ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਣਾ ਪਊ।
ਅੱਛਾ, ਪੈਨ ਦਾ ਹੀ ਉਹ ਲੈ ਲਿਆ ਤੁਸੀਂ, ਹੈ ਨਾ? ਇਹਦੇ ਨਾਲ ਹੀ ਕਰੀ ਜਾਂਦੇ ਹੋ।
ਹਾਂਜੀ, ਪੈਨ ਨੂੰ ਵਧੀਆ ਹੁੰਦਾ।
ਦੇਖੋ, ਘਰੇ ਹੀ ਬਣਾਇਆ ਜੀ ਇਹਨਾਂ ਨੇ, ਤੇ ਕਿਸੇ ਨੇ ਸਿੱਖਣਾ ਹੋਵੇ ਤਾਂ ਤੁਸੀਂ ਸਾਨੂੰ
ਘਰੇ ਸਾਰੀ ਚੀਜ਼ਾਂ ਨੂੰ ਯੂਜ਼ ਕੀਤਾ।
ਪੁੱਛ ਸਕਦੇ ਹੋ। ਠੀਕ ਹੈ ਜੀ, thank you.